ਸਰ ਜੇ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਉਹਨਾਂ ਨੂੰ ਦੇਖ ਲੈਣ ਦਿਓ ਸਰ।
ਪਲੀਜ਼ ਥੋੜਾ ਜਿਹਾ ਬਰੀਫ ਕਰ ਦਿਓ ਕਿ ਜਿਹੜਾ ਇਹ- ਇੰਨਾ ਵੱਡਾ ਐਕਸੀਡੈਂਟ ਹੋ ਗਿਆ ਭਾਜੀ, ਕੀ ਕਿਵੇਂ ਹੋ ਗਿਆ ਸੀਗਾ ਭਾਜੀ ਇਹ ਸਾਰਾ?
ਸਰ, ਇੱਧਰੋਂ ਅਸੀਂ ਆ ਰਹੇ ਸੀ ਆਪਣਾ ਫੇਲਿਅਰ ਅਟੈਂਡ ਕਰਕੇ, ਰੇਲਵੇ ਦੇ ਵਿੱਚ ਹੈਗੇ ਅਸੀਂ ਚਹੇੜੂ ਤੋਂ ਜਸਟ ਫੇਲਿਅਰ ਅਟੈਂਡ ਕਰਕੇ ਆਲਰੇਡੀ ਇੱਥੇ ਟ੍ਰੈਫਿਕ ਜਾਮ ਬਹੁਤ ਜ਼ਿਆਦਾ ਸੀ।
ਜੀ। ਜੀ।
ਅਸੀਂ ਪੁਲ ਦੇ ਥੱਲੇ ਜਦੋਂ ਗੱਡੀ ਇਸ ਪਾਸੇ ਆਏ ਆ ਤੇ ਗੱਡੀ ਸਾਡੀ ਰੁਕੀ ਹੈ।
ਹੂੰ।
ਅੱਗੇ ਟੋਟਲੀ ਜੈਮ ਸੀਗਾ ਤੇ ਹਾਰਡਲੀ ਤੀਹ ਸੈਕਿੰਡ ਨਹੀਂ ਹੋਏ ਗੱਡੀ ਚੱਲੀ ਨੂੰ, ਮਤਲਬ ਰੁਕੀ ਹੋਈ ਹੈ।
ਹੂੰ
ਸਾਈਡ ਤੇ ਜਿਹੜਾ ਲੰਬਾ ਅ, ਟਰਾਲਾ ਖੜਿਆ, ਇਹ ਸਾਡੇ ਰਾਈਟ ਸਾਈਡ ਤੇ ਸੀਗੇ, ਤੇ ਜਸਟ ਉੱਪਰੋਂ ਮੈਨੂੰ ਡੀਆਰਐਲ ਦੇ ਵਿੱਚ ਦਿਖਿਆ ਕਿ ਪਿੱਛੋਂ ਇੱਕਦਮ ਕੋਈ ਤੇਜ਼ ਲਾਈਟ ਆਈ ਹੈ, ਉਹ ਬੱਸ ਹਿੱਟ ਕੀਤੀ।
ਜੀ। ਓਕੇ। ਹੂੰ
ਉਸ ਤੋਂ ਬਾਅਦ ਕੁਛ ਨਹੀਂ ਆਈਡੀਆ ਕੀ ਹੋਇਆ।
ਤੁਹਾਡੀ ਗੱਡੀ ਕਿਹੜੀ ਹੈ?
ਕਰੇਟਾ ਸੀਗੀ ਅੱਗੇ, ਵਾਈਟ ਕਲਰ।
ਤੇ ਕੀ ਨਾਮ ਹੈ ਤੁਹਾਡਾ ਤੇ ਕਿੱਥੇ ਦੇ ਰਹਿਣ ਵਾਲੇ?
ਮੇਰਾ ਅੰਮ੍ਰਿਤਪਾਲ ਸਿੰਘ ਜੀ, ਜ- jalandhar ਰਹਿੰਦੇ ਅਸੀਂ।
ਜੀ।
ਦੇਖੋ,
ਓਕੇ, ਤੇ ਹੁਣ ਤੁਸੀਂ ਫਗਵਾੜੇ ਵਾਲੀ ਸਾਈਡ ਤੋਂ ਆ ਰਹੇ ਸੀਗੇ?
ਚਹੇੜੂ ਸਾਹਮਣੇ ਸਟੇਸ਼ਨ ਤੋਂ ਆ ਰਹੇ ਹਾਂ।
ਹਾਂ, ਕਿੰਨੀਆਂ ਗੱਡੀਆਂ ਦਾ ਜਿਹੜਾ ਐਕਸੀਡੈਂਟ ਹੋਇਆ?
ਹਾਂਜੀ, ਚਹੇੜੂ। ਸਰ, ਸਾਡੀ ਅੱਗੇ ਸੀਗੀ, ਪਿੱਛੋਂ ਆ ਕੇ ਹਿੱਟ ਕੀਤੀ ਹੈ।
ਹੂੰ।
ਉਹ ਨਾਲ ਹੀ ਉਸ ਤੋਂ ਬਾਅਦ ਮੇਰਾ ਲੌਕ ਹੋ ਗਿਆ।
ਜੀ।
ਦੋ ਬੈਗ ਖੁੱਲੇ, ਮੈਨੂੰ ਇੰਨਾ ਕੁ ਆਈਡੀਆ, ਪਰ ਨਾਲ ਮੇਰੇ ਸਾਈਡ ਤੇ ਸੀਟ ਤੇ ਸੀਗੇ ਇੱਕ ਕੋ ਪੈਸੇਂਜਰ ਸੀਟ ਤੇ, ਤੇ ਅੱਗੇ ਹਾਈਲੈਕਸ ਗੱਡੀ ਸੀਗੀ ਕੋਈ ਬਲੈਕ ਕਲਰ the I think.
ਹੂੰ। ਜੀ। ਹੂੰ।
ਉਹਨਾਂ ਵਿੱਚ ਤਿੰਨ ਚਾਰ ਸੀਗੇ, ਦੋ ਸਰਦਾਰ ਮੁੰਡੇ ਸੀਗੇ ਤੇ ਦੋ ਦੂਜੇ ਮੁੰਡੇ ਸੀਗੇ ਨਾਲ ਆਪਣਾ। ਤੇ ਉਹਨਾਂ ਨੇ ਪੁੱਛਿਆ ਇਦਾਂ ਕਰਕੇ, ਤੇ ਮੈਨੂੰ ਕੁਛ ਆਈਡੀਆ ਨਹੀਂ, ਬਾਲ ਖੁੱਲੇ ਸੀ ਸਾਰਾ ਕੁਛ, ਤੇ ਮੇਰੇ ਸਾਈਡ ਤੇ ਖੁੱਲ ਨਹੀਂ ਪਾਇਆ, ਤੇ ਇਹਨਾਂ ਨੂੰ ਖੋਲ ਕੇ ਇਹਨਾਂ ਨੇ ਦਰਵਾਜ਼ਾ ਪੁਸ਼ ਕੀਤਾ ਜ਼ੋਰ ਦੀ, ਫਿਰ ਬਾਹਰ ਕੱਢਿਆ, ਫਿਰ ਮੈਨੂੰ ਖਿੱਚ ਕੇ ਦੋਨਾਂ ਨਾਲ ਬਾਹਰ ਕਢਾਇਆ।
ਕੋਈ ਜਾਨੀ ਨੁਕਸਾਨ ਵੀ ਹੋਇਆ?
ਸਰ, ਹਜੇ ਤੱਕ ਇਦਾਂ ਨਹੀਂ, ਬਟ ਸਿਰ ਤੇ ਥੋੜਾ ਜਿਹਾ ਅਹ, ਦਰਦ ਹੋ ਰਿਹਾ, ਤੇ ਬਾਲ ਖੁੱਲੇ ਸੀ ਪਰ ਬੰਨੇ ਹੋਏ।
ਹੂੰ। ਤੁਸੀਂ ਕਿੰਨੇ ਜਣੇ ਗੱਡੀ ਦੇ ਵਿੱਚ ਮੌਜੂਦ ਸੀ?
ਦੋ ਬੰਦੇ ਸੀਗੇ ਜੀ। ਹਾਂਜੀ
ਓਕੇ, ਤੇ ਕੋਈ ਬਾਈਕ ਵਾਲਾ ਵੀ ਭਾਜੀ ਚਪੇਟ 'ਚ ਆਇਆ?
ਸਰ, ਉਹ ਸਾਈਡ ਤੇ ਡਿੱਗੇ ਹੋਏ ਸੀਗੇ, ਬਟ ਇੰਨਾ ਨਹੀਂ ਪਤਾ ਸਰ ਕੌਣ ਕੌਣ ਕਿੰਨੇ ਬੰਦੇ ਸੀਗੇ।
ਓਕੇ।
ਦੋ ਕੁ ਬੰਦੇ ਤਾਂ ਲੈ ਕੇ ਗਏ ਹੋਏ ਆ ਐਂਬੂਲੈਂਸ, ਬਾਕੀ ਨਹੀਂ ਪਤਾ ਸਰ।
ਓਕੇ, ਤੇ ਬਲਾ।
ਉਸ ਤੋਂ ਬਾਅਦ ਸਾਨੂੰ ਸਾਈਡ ਤੇ ਲੈ ਗਏ, ਅਸੀਂ ਉੱਥੇ ਹੀ ਖੜੇ ਹਾਂ।